Film Udta Punjab ਪਿਛਲੇ ਦਿਨੀ ਕਾਫੀ ਚਰਚਾ ਵਿੱਚ ਰਹੀ ਹੈ। ਜੋ film ਵਿੱਚ ਵਿਖਾਇਆ ਗਿਆ ਹੈ, ਉਸ ਦੀ ਤਸਵੀਰ ਪਟਿਆਲਾ ਵਿਖੇ ਵੇਖਣ ਨੂੰ ਮਿਲੀ। ਪਟਿਆਲਾ ਵਿੱਚ ਨਸ਼ੇ ਦੇ ਆਦੀ ਇੱਕ 17 ਸਾਲਾ ਨੌਜਵਾਨ ਨੇ ਨਸ਼ੇ ਦੀ ਪੂਰਤੀ ਲਈ ਲੁੱਟ ਦੇ ਇਰਾਦੇ ਨਾਲ ਆਪਣੀ ਹੀ ਟੀਚਰ ਰੇਖਾ ਰਾਣੀ ਤੇ ਹਮਲਾ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਨਾਲ ਉਸਨੇ ਟੀਚਰ ਤੇ ਕਈ ਵਾਰ ਕੀਤੇ। ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ film ਵਿੱਚ ਦਿਲਜੀਤ ਦਾ ਭਰਾ ਬਣਿਆ ਬੱਲੀ ਕਰੀਨਾ ਕਪੂਰ ਤੇ ਵਾਰ ਕਰਦਿਆਂ ਦਿਖਾਇਆ ਜਾਂਦਾ ਹੈ। ਦਰਅਸਲ ਹਮਲਾਵਰ ਪਹਿਲਾਂ ਰੇਖਾ ਕੋਲ ਟਿਊਸ਼ਨ ਪੜ੍ਹਦਾ ਸੀ। ਸੋਮਵਾਰ ਵੀ ਉਹ ਪੜ੍ਹਨ ਦੇ ਬਹਾਨੇ ਰੇਖਾ ਕੋਲ ਪਹੁੰਚਿਆ ਅਤੇ ਦੇਖਦੇ ਹੀ ਦੇਖਦੇ ਬੜੀ ਬੇਰਹਿਮੀ ਨਾਲ ਉਸ ਤੇ ਹਮਲਾ ਕਰ ਦਿੱਤਾ। ਕਿਸੇ ਤਰ੍ਹਾਂ ਰੇਖਾ ਭੱਜ ਨਿਕਲਣ ਵਿੱਚ ਕਾਮਯਾਬ ਹੋ ਗਈ। ਪੀੜਤਾ ਨੂੰ ਇਲਾਜ ਲਈ ਸਰਕਾਰੀ ਰਜਿੰਦਰਾ ਹਸਪਤਾਲ ਭਰਤੀ ਕਰਵਾਇਆ ਗਿਆ।
ਬੱਚਾ ਹੈ ਪੁਰਾਣਾ ਜਾਣਕਾਰ, ਪੜ੍ਹਦਾ ਸੀ ਮੇਰੇ ਕੋਲ ਪਹਿਲਾਂ, ਪੜ੍ਹਨ ਆਇਆ, ਮੈਡਮ ਆਹ ਸਮਝਾ ਦਿਓ ਮੈਨੂੰ। ਮੈਂ ਪੜ੍ਹਾਉਣ ਲੱਗੀ, ਮੈਂ ਬੈਠ ਜਾ ਬੇਟਾ। ਮੈਂ ਪੜ੍ਹਾਉਂਦੇ ਪੜ੍ਹਾਉਂਦੇ ਉੱਠ ਕੇ ਰੁਮਾਲ ਜਿਹਾ ਮੇਰੇ ਮੂੰਹ 'ਤੇ ਬੰਨ੍ਹ ਲਿਆ ਉਸਨੇ, ਮਾਰਨ ਕੁੱਟਣ ਦੀ ਕੋਸ਼ਿਸ਼, ਲੁੱਟਣ ਦੀ ਕਰੀ, ਚਾਕੂ ਕੱਢਿਆ ਉਸਨੇ। ਕਿਉਂ ਉਸਨੇ ਇਸ ਤਰ੍ਹਾਂ ਕਰਿਆ? ਇੱਕਦਮ ਲੁੱਟ ਪਾਟ ਵਾਲੇ ਹੀ ਹੈਗਾ ਮੈਨੂੰ ਤਾਂ ਲੱਗਦਾ। ਪਹਿਲਾਂ ਵੀ ਸੁਣਿਆ ਉਹਦੇ ਬਾਰੇ, ਪਰ ਅਸੀਂ ਕਦੇ ਗੌਰ ਖਾਸ ਧਿਆਨ ਨਹੀਂ ਦਿੱਤਾ ਵੀ ਨਹੀਂ ਬੱਚਾ ਹੈ।
ਨਸ਼ੇ ਦਾ ਆਦੀ ਸੀਗਾ, ਨਸ਼ੇ ਨੁਸ਼ੇ ਕਰਦਾ ਸੀ ਤਾਂ?
ਹਾਂ, ਪਹਿਲਾਂ ਕਰਦਾ ਸੀ ਥੋੜ੍ਹੇ ਬਹੁਤ।
ਕਰਦਾ ਸੀਗਾ, ਪਰ ਚਲੋ ਹੁਣ ਪਤਾ ਨਹੀਂ, ਹੁਣ ਵੀ ਕਰਦਾ ਹੀ ਹੋਣਾ ਜਿਹੜਾ ਇਹੋ ਜਿਹਾ ਹਾਲ ਕੀਤਾ ਉਸਨੇ।
ਕਿਤਨਾ ਕਿੱਥੇ?
मेरे पास शोर मचाते हुए मेरे पास मेरे घर में आए, तो जब घर में आए तो मुझे देख के बहुत घबराहट हुई। इन्होंने मेरा अपना उसका नाम लिया लड़के का, तो मुझे बहुत जल्दी पहचान आ गई कि वो लड़का वो कौन है।
क्या नाम था वो लड़का? कितने बार?
वो लड़के वो जशनदीप लड़का है, हमारे घर के पास ही रहता है वो, और मेरे से भी कई बार पढ़ चुका है वो ट्यूशन। तो पहले सुनी सुनाई खबर थी कि शायद वो नशे वारा कर रहा है।
ਪੁਲਿਸ ਮੁਤਾਬਕ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਮੁਲਜ਼ਮ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਰੇਖਾ ਰਾਣੀ ਜਿਹੜੀ ਵਾਈਫ ਆਫ ਰਾਜਕੁਮਾਰ ਵੀ, ਉਹਨਾਂ ਨੂੰ ਕਿਸੇ ਨੇ ਉੱਤੇ ਉਹਨਾਂ ਦੇ ਘਰ ਵੜ ਕੇ ਇੰਜਰਡ ਕੀਤਾ ਤੇ ਜਾ ਕੇ ਮੌਕੇ ਤੇ ਸਾਰੀ ਗੱਲਬਾਤ ਵੈਰੀਫਾਈ ਕੀਤੀ ਹੈ ਤੇ ਉਹ ਹਸਪੀਟਲ ਦਾਖਲ ਨੇ ਤੇ ਹਸਪੀਟਲ ਜਾ ਕੇ ਵੀ ਉਹਨਾਂ ਦਾ ਜਿਹੜੇ ਬਿਆਨ ਲਏ ਗਏ ਨੇ ਤੇ ਉਹਨਾਂ ਤੋਂ ਸਾਰੀ ਜਿਹੜੀ ਜਾਣਕਾਰੀ ਇਸ ਘਟਨਾ ਬਾਰੇ ਹਾਸਲ ਕੀਤੀ ਗਈ ਹੈ। ਇਹ ਹਲੇ ਵੈਰੀਫਾਈ ਕਰ ਰਹੇ ਹਾਂ,
ਮੁੰਡਾ ਅਰੈਸਟ ਕਰੋਗੇ?
ਜਲਦੀ ਇਹਨੂੰ ਰਾਉਂਡ ਅਪ ਕਰ ਲਾਂਗੇ, ਬਹੁਤ ਛੇਤੀ ਇਹਨੂੰ ਰਾਉਂਡ ਅਪ ਕਰ ਲਾਂਗੇ ਜਿਹੜਾ ਲੜਕਾ।